ਸਰ ਜੀ, ਇੱਥੇ ਧਰਨਾ ਲੱਗਾ ਹੋਇਆ ਆਪਣੇ ਕਾਲਜ ਦੇ ਉੱਪਰ।
ਹਾਂਜੀ ਬਾਈ ਜੀ, ਇਹ ਸੜਕ ਰੋਕ ਕੇ ਬੈਠੇ ਹੋ, ਕੀ ਮਸਲਾ ਕੀ ਹੈ?
ਇਹ ਮਸਲਾ ਜੀ ਹੈਗਾ ਅੱਜ ਜੋ ਕਿਸਾਨਾਂ ਨੂੰ ਲਾਈਟ ਦਾ ਬ- ਦਿਨ ਰਾਤ ਦਾ ਬੁਰਾ ਹਾਲ ਹੈ। ਜੇ ਡਬਲ ਲਾਈਟ ਵੀ ਹੁੰਦੀ ਆ, ਉਹ ਵੀ ਦੋ ਤਿੰਨ ਘੰਟੇ ਮਸਾਂ ਕਿਸਾਨਾਂ ਨੂੰ ਕੱਟ ਵੱਜ ਵੱਜ ਕੇ ਘੰਟਾ ਆ ਗਈ, ਅੱਧਾ ਘੰਟਾ ਆ ਗਈ। ਕਿਸਾਨ ਦਿਨ ਭਰ ਰਾਤ, ਜਾਣੀ ਜੋ ਭਗਵੰਤ ਮਾਨ ਨੇ ਕਿਹਾ ਸੀ ਕਿ ਅਸੀਂ ਲਾਈਟ ਮੁੱਕਣ ਨਹੀਂ ਦਿੰਦੇ, ਤੇ ਲਾਈਟ ਸਾਥੋਂ ਇੱਥੇ ਪੂ- ਪੂਰੀ ਆ ਹੀ ਨਹੀਂ ਰਹੀ, ਲਾਈਟ ਮੁੱਕ ਕੇ ਰਹਿੰਦੀ ਆ। ਕ- ਮੋਟਰਾਂ ਜਾਣੀ ਕਿ ਇਸ ਵਕਤ ਇੱਕ ਤਾਂ ਬਰਸਾਤ ਨਹੀਂ ਪੈ ਰਹੀ, ਝੋਨੇ ਦਾ ਬੁਰਾ ਹਾਲ ਆ, ਝੋਨੇ ਸੁੱਕ ਰਹੇ ਆ। ਨਾ ਤਾਂ ਕਿਸਾਨ ਰੇਹ ਪਾ ਸਕਦਾ, ਨਾ ਕੋਈ ਉਹਨੂੰ ਕੋਈ ਹੋਰ ਕੋਈ ਅ, ਪਦਾਰਥ ਦੇ ਸਕਦਾ, ਕਿਉਂਕਿ ਪਾਣੀ ਤੋਂ ਬਿਨਾਂ ਕਿਸਾਨਾਂ ਦਾ ਜਿਹੜਾ ਝੋਨੇ ਦਾ ਬਹੁਤ ਬੁਰਾ ਹਾਲ ਹੈ। ਇਸ ਕਰਕੇ ਅੱਜ ਦਾ ਜਿਹੜਾ ਧਰਨਾ ਲੱਗਾ।
ਜਿਹੜਾ ਸੋਸ਼ਲ ਮੀਡੀਆ ਤੇ ਪ੍ਰਚਾਰ ਕੀਤਾ ਜਾ ਰਿਹਾ ਵੀ ਜਿਹੜੀਆਂ ਕਿਸਾਨਾਂ ਦੀਆਂ ਮੋਟਰਾਂ ਬੰਦ ਆ ਤੇ ਲਾਈਟ ਪੂਰੀ ਛੱਡੀ ਜਾ ਰਹੀ ਆ, ਉਹਨੂੰ ਕਿਵੇਂ ਦੇਖਦੇ ਹੋ?
ਉਹ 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 ਹੈਗਾ ਜੀ, ਮੈਂ ਤੁਹਾਨੂੰ ਦੱਸ ਦਿੰਦਾ, ਉਹ ਜਿਹੜੇ ਆਮ ਆਦਮੀ ਪਾਰਟੀ ਦੇ ਜਾਂ ਕੋਈ ਹੋਰ ਆ ਇਸ ਤਰ੍ਹਾਂ ਦੇ, ਉਹ ਦਿਖਾ ਰਹੇ ਆ ਵੀ ਅਸੀਂ ਆਹ ਦੇਖ ਲਓ ਮੋਟਰਾਂ ਬੰਦ ਆ। ਉਹ ਬੰਦ ਮੋਟਰਾਂ ਦੀਆਂ ਇੱਕ ਦੋ ਫੋਟੋ ਦਿਖਾ ਦਿੰਦੇ, ਜਿੱਧਰ ਜਾਂ ਮਾੜਾ ਮੋਟਾ ਮੀਂਹ ਪੈ ਜਾਂਦਾ ਉਹ ਦਿਖਾ ਦਿੰਦੇ ਆ। ਪਰੰਤੂ ਜਿਹੜਾ ਕਿਸਾਨਾਂ ਦੇ ਹਾਲਾਤ ਆ, ਤੁਸੀਂ ਨਿਹਾਲ ਸਿੰਘ ਵਾਲੇ ਦੇਖ ਲਓ, ਚਾਰ ਦਿਨ ਤੋਂ ਹੋ ਗਏ ਧਰਨਾ ਲੱਗਿਆ। ਹੋਰ ਆਪਣੇ ਅ, ਜਿਹੜਾ ਪਿਛਲੇ ਆਹ ਨੱਥੂ ਵਾਲਾ ਉੱਥੇ ਇੱਕ ਧਰਨਾ ਲੱਗਿਆ। ਅੱਜ ਇੱਥੇ ਸਮਾਲਸਰ ਗ੍ਰਿਡ ਆ ਜਿਹੜਾ, ਉਹਦੇ ਸਬੰਧ ਵਿੱਚ ਅੱਜ ਇੱਥੇ ਕਾਲਜ ਦੇ ਉੱਪਰ ਧਰਨਾ ਲੱਗਾ। ਕਿਸਾਨਾਂ ਦੀ ਜੇਕਰ ਲਾਈਟ ਪੂਰੀ ਆਉਂਦੀ ਹੋਵੇ ਤਾਂ ਕਿਸਾਨਾਂ ਨੂੰ ਧਰਨੇ ਲਾਉਣ ਦੀ ਕੀ ਜ਼ਰੂਰਤ ਹੈ?
ਜੇ ਅੱਜ ਲਾਈਟ ਨਹੀਂ ਛੱਡਦੇ, ਕਿੰਨਾ ਟਾਈਮ ਰੋਡ ਬੰਦ ਰੱਖੋਗੇ?
ਇਹ ਅਣਮਿੱਥੇ ਸਮੇਂ ਤੱਕ ਲੱਗੂਗਾ ਜੀ।
ਇਹ ਕਿਸੇ ਅਫਸਰ ਨੂੰ ਇਸ ਸੰਬੰਧੀ ਮਿਲਿਓ ਜਾ ਕੇ?
ਐਕਸੀਅਨ ਸਾਹਿਬ ਨਾਲ ਮੇਰੀ ਗੱਲ ਹੋਈ ਆ, ਉਹ ਕਹਿੰਦੇ ਅਸੀਂ ਨਿਹਾਲ ਸਿੰਘ ਵਾਲੇ ਧਰਨੇ ਤੇ, ਐਸਡੀਓ ਸਾਹਿਬ ਨਾਲ ਵੀ ਗੱਲ ਹੋਈ ਆ ਸਮਾਲਸਰ, ਉਹ ਕਹਿੰਦੇ ਅਸੀਂ ਦੋ ਤਿੰਨ ਮਿੰਟਾਂ ਦੇ ਵਿੱਚ ਤਾਂ ਇੱਥੇ ਪਹੁੰਚ ਰਹੇ ਹਾਂ।